ਹੱਥੀਂ ਨਗਰ ਵਸਾਇਆ ਔਰ ਉਸ ਨਗਰੀ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ 18 ਸਾਲ ਸਰੀਰ ਕਰਕੇ ਸਤਿਗੁਰਾਂ ਨੇ ਉੱਥੇ ਨਿਵਾਸ ਰੱਖਿਆ। ਔਰ ਉਸ ਨਗਰੀ ਵਿੱਚ ਜਦੋਂ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਜੀ ਆ ਕੇ ਨਿਵਾਸ ਕਰਦੇ ਆ, ਉੱਥੋਂ ਦੀ ਮਰਿਆਦਾ ਕੀ ਆ? ਸਤਿਗੁਰਾਂ ਨੇ ਉੱਥੋਂ ਦੇ ਜਿਹੜੇ ਬਸ਼ਿੰਦੇ ਆ ਕਰਤਾਰਪੁਰ ਸਾਹਿਬ ਦੇ, ਉਹਨਾਂ ਨੂੰ ਕੀ ਦਿੱਤਾ? ਕਰਤਾਰਪੁਰ ਸਾਹਿਬ ਦੀ ਧਰਤੀ ਤੇ ਆਪਾਂ ਕੋਰੀਡੋਰ ਦੇ ਰਾਹੀਂ ਹੁਣ ਦਰਸ਼ਨ ਕਰਨ ਜਾਂਦੇ ਆ, ਪਰ ਮਾਲਕ ਨੇ ਉੱਥੋਂ ਦੇ ਬਸ਼ਿੰਦਿਆਂ ਨੂੰ, ਉੱਥੋਂ ਦੇ ਰਹਿਣ ਵਾਲਿਆਂ ਨੂੰ ਕੀ ਦਾਤ ਦਿੱਤੀ, ਕਿਹੋ ਜਿਹੀ ਮਰਿਆਦਾ ਬੰਨ੍ਹੀ, ਕੀ ਹੋਣਾ ਚਾਹੀਦਾ, ਕਿਸ ਰੂਪ ਵਿੱਚ ਮਹਾਰਾਜ ਰਹੇ, ਇਹ ਸਾਰਾ ਕੁਝ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਅੰਦਰ ਅੰਕਿਤ ਕੀਤਾ, ਜਿਹਦੇ ਵਿੱਚ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੇਣ ਦਾ ਵੀ ਜ਼ਿਕਰ ਆਇਆ। ਪਹਿਲਾ ਜਦੋਂ ਅਸੀਂ ਬਚਨ ਪੜ੍ਹਦੇ ਹਾਂ ਕਰਤਾਰਪੁਰ ਸਾਹਿਬ ਦੀ ਬਾਬਤ, ਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਫੇਰ ਬਾਬਾ ਆਇਆ ਕਰਤਾਰਪੁਰ ਤੇ ਕੀ ਕੀਤਾ? ਕਹਿੰਦੇ, ਭੇਖ ਉਦਾਸੀ ਸਕਲ ਉਤਾਰਾ। ਨਹੀਂ ਤੋ ਇੱਕ ਵਾਰੀ ਜਿਹੜਾ ਕੋਈ ਪਾ ਲੈਂਦਾ ਸੀ ਚੋਗਾ ਤੇ ਉਹ ਆਂਹਦਾ ਸੀ, ਨਹੀਂ ਜੀ, ਹੁਣ ਨਹੀਂ ਲਾਹੁਣਾ। ਪਰ ਬਾਬੇ ਨੇ ਆਖਿਆ, ਜਿਹੜਾ ਕਾਰਜ ਕਰਨਾ ਸੀ ਉਹ ਹੋ ਗਿਆ, ਹੁਣ ਇਹਨੂੰ ਲਾਹ ਦੇਣਾ। ਜਦੋਂ ਉਦਾਸੀਆਂ ਵਾਲਾ ਭੇਖ ਉਤਾਰ ਦਿੱਤਾ, ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ। ਸਤਿਗੁਰੂ ਮਹਾਰਾਜ ਜੀ ਨੇ ਸੰਸਾਰੀ ਕੱਪੜੇ ਜਿਹੜੇ ਨੇ ਉਹ ਧਾਰਨ ਕਰ ਲਏ ਤੇ ਸਤਿਗੁਰੂ ਦਾਤਾ ਜੀ ਕਰਤਾਰਪੁਰ ਸਾਹਿਬ ਵਿੱਚ ਨਿਵਾਸ ਰੱਖ ਰਹੇ ਨੇ। ਫਿਰ ਅਗਲਾ ਬਚਨ ਭਾਈ ਸਾਹਿਬ ਭਾਈ ਗੁਰਦਾਸ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਬਾਬਤ ਕਹਿੰਦੇ ਨੇ ਵੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਜਿਹੜੀ ਵਡਿਆਈ ਦਿੱਤੀ, ਸੰਸਾਰ ਨੇ ਉਹਨੂੰ ਆਖਿਆ ਵੀ ਬਾਬਾ ਤੂੰ ਤਾਂ ਉਲਟੀ ਗੰਗਾ ਵਹਾ ਦਿੱਤੀ। ਉਲਟੀ ਗੰਗ ਵਹਾਇਓਨ ਗੁਰ ਅੰਗਦ ਸਿਰ ਉੱਪਰ ਧਾਰਾ। ਗੁਰ ਅੰਗਦ ਪਾਤਸ਼ਾਹ ਮਹਾਰਾਜ ਦੇ ਜਿਹੜਾ ਚਰਨਾਂ ਤੇ ਸਤਿਗੁਰਾਂ ਨੇ ਨਮਸਕਾਰ ਕੀਤੀ ਹੈ, ਉਹਨਾਂ ਨੂੰ ਥਾਪ ਦਿੱਤਾ ਆਪਣੀ ਜਗ੍ਹਾ। ਉਲਟੀ ਗੰਗ ਵਹਾਇਓਨ ਗੁਰ ਅੰਗਦ ਸਿਰ ਉੱਪਰ ਧਾਰਾ। ਫਿਰ ਕਹਿੰਦੇ ਕਰਤਾਰਪੁਰ ਸਾਹਿਬ ਦੀ ਮਰਿਆਦਾ ਕੀ ਹੈ?
ਬਾਣੀ ਦਾ ਜਿਹੜਾ ਸ਼ਬਦ ਆ ਉਹ ਕਿਸ ਤਰ੍ਹਾਂ ਚੱਲਦਾ ਹੈ, ਉਹਦੇ ਵੀ ਬਾਬਤ ਕਿਹਾ। ਤੇ ਕੁਝ ਪੁੱਤਰਾਂ ਦਾ ਵੀ ਜ਼ਿਕਰ ਕੀਤਾ, ਪੁੱਤਰੀਂ ਕੌਲ ਨਾ ਪਾਲਿਓ। ਕਹਿੰਦੇ ਹੁਣ ਕੌਲ ਦਾ ਅਰਥ ਹੁੰਦਾ ਹੈ ਬਚਨ। ਕੌਲ ਦਾ ਨਾ ਆਪਾਂ ਕੌਲ ਕਰਾਰ ਕਹਿੰਦੇ ਵੀ ਤੂੰ ਕੋਈ ਭਾਈ ਕੌਲ ਕਰਾਰ ਕੀਤਾ ਸੀ ਮੇਰੇ ਨਾਲ ਆਹ ਕੰਮ ਕਰਾਂਗੇ, ਪਰ ਤੂੰ ਆਪਣੇ ਕੌਲ ਦਾ, ਆਪਣੇ ਬਚਨ ਦਾ, ਆਪਣੇ ਬੋਲ ਦਾ ਪੂਰਾ ਨਹੀਂ ਉਤਰਿਆ। ਤਾਂ ਕਹਿੰਦੇ ਪੁੱਤਰਾਂ ਨੇ ਉਹ ਬਚਨ ਮੰਨਣ ਤੋਂ ਇਨਕਾਰੀ ਹੋ ਗਏ। ਮਨ ਖੋਟੇ ਆਕੀ ਨਸਿਆਰਾ। ਔਰ ਜਦੋਂ ਪੁੱਤਰਾਂ ਨੇ ਬਚਨ ਨਹੀਂ ਮੰਨਿਆ, ਉਹਦੇ ਤੋਂ ਬਾਅਦ ਫਿਰ ਕਹਿੰਦੇ ਹੁਣ ਬਾਣੀ ਮੁਖੋਂ ਉਚਾਰੀਐ। ਮਹਾਰਾਜ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਖੇਡ ਕੀ ਵਰਤਦੀ ਹੈ ਕਿ ਸਤਿਗੁਰੂ ਮਹਾਰਾਜ ਬਾਣੀ ਉਚਾਰਦੇ ਨੇ, ਬਾਣੀ ਗਾਈ ਜਾਂਦੀ ਹੈ। ਬਾਣੀ ਮੁਖੋਂ ਉਚਾਰੀਐ ਹੋਏ ਰੁਸ਼ਨਾਈ ਮਿਟੈ ਅੰਧਿਆਰਾ। ਜਿਸ ਨਾਲ ਪ੍ਰਕਾਸ਼ ਹੋ ਰਿਹਾ, ਰੋਸ਼ਨੀ ਹੋ ਰਹੀ ਆ ਤੇ ਅੰਧਕਾਰ ਜਿਹੜਾ ਉਹ ਮਿਟ ਰਿਹਾ ਹੈ। ਬਾਣੀ ਮੁਖੋਂ ਉਚਾਰੀਐ ਹੋਏ ਰੁਸ਼ਨਾਈ ਮਿਟੈ ਅੰਧਿਆਰਾ। ਕਹਿੰਦੇ ਉੱਥੋਂ ਅੰਧਕਾਰ ਮਿਟਿਆ। ਫਿਰ ਨਾਲ ਆਖਦੇ ਨੇ, ਇਹਦੇ ਨਾਲ ਨਾਲ ਸਤਿਗੁਰੂ ਮਹਾਰਾਜ ਜੀ ਦੇ ਉਸ ਕਰਤਾਰਪੁਰ ਸਾਹਿਬ ਵਿੱਚ ਹੁੰਦਾ ਕੀ ਆ ਸਾਰਾ ਦਿਨ? ਗਿਆਨ ਗੋਸ਼ਟ ਚਰਚਾ ਸਦਾ। ਕਹਿੰਦੇ ਉੱਥੇ ਗਿਆਨ ਦੀ ਗੋਸ਼ਟੀ ਹੁੰਦੀ ਹੈ, ਚਰਚਾ ਹੁੰਦੀ ਰੱਬ ਦੇ ਨਾਂ ਦੀ। ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉਠੈ ਧੁਨਕਾਰਾ। ਸ਼ਬਦ ਦੀਆਂ ਧੁਨਕਾਰਾਂ ਉੱਠਦੀਆਂ ਨੇ। ਸੋਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ। ਇਹ ਵੀ ਮਹਾਰਾਜ ਜੀ ਨੇ ਉੱਥੇ ਮਰਿਆਦਾ ਬੰਨ੍ਹ ਦਿੱਤੀ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਅਖੀਰ ਤੇ ਕਹਿੰਦੇ ਗੁਰਮੁਖ, ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਲਈ ਸ਼ਬਦ ਵਰਤਿਆ, ਗੁਰਮੁਖ ਭਾਰ ਅਥਰਬਣ ਤਾਰਾ। ਇਹ ਹੁਣ ਅਥਰਬਣ ਸ਼ਬਦ ਪਤਾ ਕਿਉਂ ਵਰਤਿਆ? ਜਿਹੜੇ ਚਾਰ ਵੇਦ ਨੇ ਉਹਦੇ ਤੋਂ ਇੱਕ ਵੇਦ ਦਾ ਨਾਮ ਅਥਰਵਣ ਹੈ ਤੇ ਉਹਦੇ ਵਿੱਚ ਪੁੰਨ ਆ ਹੈ, ਪਾਪ ਇਹ, ਜ਼ਿਆਦਾਤਰ ਕਰਮ ਕਾਂਡਾਂ ਦੀ ਵਿਆਖਿਆ। ਤੇ ਕਹਿੰਦੇ ਮਾਲਕ ਨੇ ਕਿਰਪਾ ਕੀਤੀ, ਕਰਮ ਕਾਂਡ ਸਾਡੇ ਗਲ ਚੋਂ ਲਾਹ ਦਿੱਤੇ, ਉਹ ਭਾਰ ਸਾਡੇ ਸਿਰ ਤੋਂ ਲਾਹ ਕੇ ਪਾਸੇ ਕਰ ਦਿੱਤਾ। ਗੁਰਮੁਖ ਭਾਰ ਅਥਰਵਣ ਤਾਰਾ। ਹੁਣ ਸਤਿਗੁਰੂ ਮਹਾਰਾਜ ਉੱਥੇ ਹੁਣ ਇਸ ਇੱਕੋ ਵਾਰ ਦੀ ਪੌੜੀ ਵਿੱਚ ਇਹ ਦੱਸ ਦਿੱਤਾ ਵੀ ਮਹਾਰਾਜ ਉੱਥੇ ਰਹੇ ਕਿਵੇਂ ਆ, ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਗੁਰਤਾ ਗੱਦੀ ਕਿਵੇਂ ਦਿੱਤੀ, ਪੁੱਤਰਾਂ ਨੇ ਗੱਲ ਨਹੀਂ ਮੰਨੀ। ਉਹਦੇ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ, ਕਿਉਂਕਿ ਜੋ ਚਾਰ ਉਦਾਸੀਆਂ ਚ ਸਾਹਿਬ ਜਾ ਕੇ ਥਾਂ ਥਾਂ ਤੇ ਸੁਨੇਹਾ ਦੇ ਕੇ ਆਏ ਉਹਦੇ ਤੋਂ ਬਾਅਦ ਜਿਹੜਾ 18 ਸਾਲ ਕਰਤਾਰਪੁਰ ਸਾਹਿਬ ਟਿਕੇ ਆ, ਹੁਣ ਮਹਾਰਾਜ ਜਾਂਦੇ ਨਹੀਂ ਕਿਤੇ, ਹੁਣ ਸੰਗਤ ਚੱਲ ਕੇ ਆਉਂਦੀ ਸਾਹਿਬ ਦੇ ਕੋਲ। ਤੇ ਉਹ ਹੁਣ ਜਿਹੜੀ ਸੰਗਤ ਚੱਲ ਕੇ ਆਉਂਦੀ ਆ ਸਤਿਗੁਰਾਂ ਦੇ ਕੋਲ, ਉਹ ਨਿਰੰਤਰ ਆਵਾਜਾਈ ਜਿਹੜੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਲੱਗੀ ਰਹਿੰਦੀ। ਸਤਿਗੁਰੂ ਮਹਾਰਾਜ ਸਭਨਾਂ ਨੂੰ ਉਪਦੇਸ਼ ਦਿੰਦੇ ਆ, ਕਿਰਪਾ ਕਰਦੇ ਆ, ਧਰਮਸ਼ਾਲਾ ਬਣਾਈ ਹੈ। ਔਰ ਉਹ ਧਰਮਸ਼ਾਲਾ ਦੇ ਵਿੱਚ ਮਹਾਰਾਜ ਜੀ ਨੇ ਐਸੇ ਜੀਵਨ ਘੜੇ ਨੇ ਜਿਹਦੇ ਚ ਸਾਨੂੰ ਸਾਖੀ ਦੇ ਅੰਦਰ ਇਹ ਜ਼ਿਕਰ ਮਿਲਦਾ ਵੀ ਇੱਕ ਸਾਧੂਆਂ ਦੀ ਮੰਡਲੀ ਆ ਗਈ, ਕਿਉਂਕਿ ਸਤਿਗੁਰਾਂ ਨੇ ਉਹ ਨਗਰ ਦਾ ਐਸਾ ਸਟਰਕਚਰ ਜਿਹੜਾ ਉਹ ਬਣਾਇਆ ਵੀ ਨਗਰੀ ਕਿਵੇਂ ਦੀ ਹੋਣੀ ਚਾਹੀਦੀ ਹੈ। ਤਾਂ ਉਹ ਆਏ ਤੇ ਉਹਨਾਂ ਨੇ ਨਾ ਆ ਕੇ ਕੁਝ ਦਿਨ ਰਹੇ ਤੇ ਤੁਰਨ ਲੱਗੇ ਤੇ ਵੇਖਿਆ ਤੇ ਜਾਣ ਲੱਗੇ, ਕਹਿੰਦੇ ਜੀ ਤੁਸੀਂ ਤਾਂ ਪਸ਼ੂ ਰੱਖੇ ਹੋਏ ਨੇ ਇੱਥੇ, ਭਾਵ ਕਿ ਤਾਂ ਰਾਖਸ਼ ਪਾਲੇ ਹੋਏ ਨੇ, ਸਿੱਖਾਂ ਦੇ ਜੀਵਨ ਵੱਲ ਵੇਖ ਕੇ। ਮਹਾਰਾਜ ਕਹਿੰਦੇ ਕੋਈ ਨਹੀਂ, ਥੋੜੀ ਦੇਰ ਰੁਕੋ ਆਪ ਜੀ ਅਜੇ ਇੱਥੇ। ਉਹ ਕਿਉਂਕਿ ਉਹਨਾਂ ਨੇ ਤਾਂ ਆਖਿਆ ਵੀ ਜਦੋਂ ਉਹ ਗੁਰਸਿੱਖਾਂ ਨੂੰ ਵੇਖਦੇ ਸਨ ਵੀ ਉਹ ਕੰਮ ਕਰਦੇ ਆ, ਕੋਈ ਖੇਤੀ ਦਾ, ਕੋਈ ਲੱਕੜਾਂ ਪਾੜਦਾ, ਐਸਾ ਕੁਝ ਕਰਦਾ। ਉਹ ਆਂਦੇ ਜੀ ਇਹ ਤਾਂ ਤੁਸੀਂ ਤਾਂ ਜਿਹੜੇ ਜੀ ਇਹ ਜਿਵੇਂ ਦੇ ਕੰਮ ਕਾਜ ਕਰਦੇ, ਜਿਸ ਤਰ੍ਹਾਂ ਦੀ ਸਰੀਰਾਂ ਦੀ ਡੀਲ ਡੌਲਤ ਹੈ, ਤਾਂ ਤੁਸੀਂ ਜਿਹੜਾ ਉਹ ਸਾਂਢ, ਜਿਹੜੇ ਸਾਂਢ ਸ਼ਬਦ ਵਰਤਿਆ ਉਹਨਾਂ ਨੇ, ਪਸ਼ੂ ਸ਼ਬਦ ਵਰਤਿਆ। ਮਹਾਰਾਜ ਕਹਿੰਦੇ ਨਹੀਂ, ਥੋੜੀ ਦੇਰ, ਕੁਝ ਦੇਰ ਟਿਕੋ। ਪਰਤ ਕੇ ਉਹਨਾਂ ਵੇਖਿਆ ਵੀ ਇਹ ਸੇਵਾ ਕਰਦੇ, ਜਦੋਂ ਭੋਜਨ ਪ੍ਰਸ਼ਾਦਾ ਕਿਸੇ ਨੂੰ ਛਕਾਉਣਾ, ਜੀ ਕਹਿ ਕੇ ਸਤਿਕਾਰ ਦੇਣਾ, ਅਦਬ ਦੇਣਾ। ਉਹ ਆਂਦੇ ਨਹੀਂ ਜੀ ਤੁਸੀਂ ਇਨਸਾਨ ਪਾਲੇ ਹੋਏ ਨੇ। ਮਹਾਰਾਜ ਕਹਿੰਦੇ ਨਹੀਂ, ਅਜੇ ਕੁਝ ਦੇਰ ਹੋਰ ਰੁਕੋ। ਫਿਰ ਉਹਨਾਂ ਨੇ ਵੇਖਿਆ ਵੀ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਉਹੀ ਗੁਰੂ ਕੇ ਸਿੱਖ ਜਿੱਥੇ ਸੇਵਾ ਕਰਦੇ ਆ, ਪਹਿਲਾਂ ਕਿਰਤ ਦੀ ਬਾਤ, ਫਿਰ ਸੇਵਾ ਦੀ ਬਾਤ, ਉਹਦੇ ਤੋਂ ਬਾਅਦ ਉਹਨਾਂ ਨੂੰ ਉਹਨਾਂ ਨੇ ਰੱਬ ਰੱਬ ਕਰਦਿਆਂ ਵੀ ਵੇਖਿਆ ਬਈ ਉਹ ਜਦੋਂ ਦੀਵਾਨ ਦੇ ਵਿੱਚ ਹਾਜ਼ਰੀ ਭਰਦੇ ਆ, ਬਾਣੀ ਪੜ੍ਹਦੇ ਆ, ਸੁਣਦੇ ਆ, ਗਾਉਂਦੇ ਆ, ਜੋ ਆਪਾਂ ਇਹ ਬਚਨ ਪੜ੍ਹਿਆ, ਬਾਣੀ ਮੁਖੋਂ ਉਚਾਰੀਐ ਹੋਏ ਰੁਸ਼ਨਾਈ ਮਿਟੈ ਅੰਧਿਆਰਾ। ਤਾਂ ਹੁਣ ਤੀਸਰੀ ਵਾਰ ਜਦੋਂ ਤੁਰਨ ਲੱਗੇ, ਕਹਿਣ ਲੱਗੇ ਨਹੀਂ ਜੀ ਇਹ ਤਾਂ ਤੁਸੀਂ ਦੇਵਤੇ ਪਾਲੇ ਨੇ। ਦੀਵਾਨ 'ਚ ਉਹਨਾਂ ਨੂੰ ਬੈਠਿਆਂ ਵੇਖਿਆ। ਮਹਾਰਾਜ ਕਹਿੰਦੇ ਨਹੀਂ, ਕੁਝ ਚਿਰ ਹੋਰ ਰੁਕੋ। ਰੁਕੇ ਤੇ ਜਦੋਂ ਉਹਨਾਂ ਨੂੰ ਅੰਮ੍ਰਿਤ ਵੇਲੇ ਗੁਰੂ ਕੇ ਸਿੱਖਾਂ ਨੂੰ ਚੌਂਕੜੇ ਮਾਰ, ਸਮਾਧੀਆਂ ਲਾ ਮਾਲਕ ਦੀ ਇਬਾਦਤ ਦੇ ਵਿੱਚ ਇਸ ਤਰ੍ਹਾਂ ਬੈਠਿਆਂ ਵੇਖਿਆ, ਉਹ ਕਹਿੰਦੇ ਨਹੀਂ ਜੀ ਤੁਸੀਂ ਤਾਂ ਰੱਬ ਰੂਪ ਜੀਵਨ ਪਏ ਤਿਆਰ ਕਰਦੇ ਹੋ। ਇਹ ਤਾਂ ਰੱਬ ਪਰਮੇਸ਼ਰ ਦਾ ਵੀ ਸਾਰੀਆਂ ਚੀਜ਼ਾਂ ਇਹਨਾਂ ਦੇ ਅੰਦਰ ਭਰ ਦਿੱਤੀਆਂ, ਕਿਰਤ ਵਾਲਾ ਕਾਰਜ ਵੀ, ਸੇਵਾ ਵਾਲਾ ਕਾਰਜ ਵੀ, ਸੰਗਤ ਵਾਲਾ, ਹਰ ਚੀਜ਼ ਇਹਨਾਂ ਦੇ ਅੰਦਰ ਪਾ ਦਿੱਤੀ। ਇਹ ਏਡੀ ਵੱਡੀ ਦਾਤ ਮਹਾਰਾਜ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਦਿੱਤੀ। ਕਰਤਾਰਪੁਰ ਸਾਹਿਬ ਦੀ ਵਿਆਖਿਆ ਬਹੁਤ ਵੱਡੀ ਹੈ, ਪਰ ਅੱਜ ਆਪਾਂ ਕੇਵਲ ਸਤਿਗੁਰੂ ਮਹਾਰਾਜ ਜੀ ਨੇ ਜੋ ਸਰੀਰਕ ਚੋਲਾ ਉਸ ਧਰਤ ਤੇ ਤਿਆਗਿਆ, ਇਹ ਅੱਸੂ ਵਦੀ ਦਸਵੀਂ, ਵਦੀ ਮੈਨੇ ਹਨੇਰਾ ਪੱਖ। ਮਹਾਰਾਜ ਸੱਚੇ ਪਾਤਸ਼ਾਹ ਨੇ ਅੱਸੂ ਵਦੀ ਦਸਵੀਂ, ਜੋ ਅੱਜ ਜਿਵੇਂ ਦਿਨ ਹੈ, 1596 ਬਿਕਰਮੀ ਸੰਮਤ, ਤੇ 1539 ਜਿਹੜਾ ਆ ਉਹ ਈਸਵੀ ਸੰਨ ਬਣਦਾ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਰੀਰਕ ਚੋਲੇ ਨੂੰ ਤਿਆਗਣਾ, ਤਾਂ ਸਤਿਗੁਰਾਂ ਨੇ ਕਿਉਂਕਿ ਗੁਰਤਾ ਗੱਦੀ ਬਖਸ਼ਿਸ਼ ਕਰਕੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਪਹਿਲਾਂ ਕਹਿ ਦਿੱਤਾ ਸੀ ਵੀ ਤੁਸੀਂ ਖਡੂਰ ਸਾਹਿਬ ਚਲੇ ਜਾਓ। ਤੋ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਜ਼ਿਕਰ ਵੀ ਕੀਤਾ, ਦਿੱਤਾ ਛੋੜ ਕਰਤਾਰਪੁਰ, ਬੈਠ ਖਡੂਰੇ ਜੋਤ ਜਗਾਈ, ਵੀ ਉਹ ਖਡੂਰ ਸਾਹਿਬ ਆ ਗਏ, ਮਹਾਰਾਜ ਦਾ ਹੁਕਮ ਸੀ। ਤੋ ਹੁਕਮ ਨੂੰ ਮੰਨਣਾ ਪਹਿਲ ਸੀ, ਭਾਵੇਂ ਨਹੀਂ ਵੀ ਚਾਹੁੰਦੇ ਸਨ ਆਉਣਾ, ਪਰ ਮਹਾਰਾਜ ਦਾ ਹੁਕਮ ਮੰਨ ਕੇ ਉੱਥੋਂ ਆ ਗਏ। ਸਤਿਗੁਰਾਂ ਨੇ ਉੱਥੇ ਕਹਿੰਦੇ ਵੀ ਪਿੱਪਲ ਦਾ ਇੱਕ ਰੁੱਖ ਜਿਹਦੇ ਥੱਲੇ ਮਹਾਰਾਜ ਬੈਠੇ। ਸਤਿਗੁਰਾਂ ਨੇ ਸੁਪਤਨੀ ਨੂੰ ਵੀ ਬੁਲਾਇਆ ਤੇ ਪੁੱਤਰਾਂ ਨੂੰ ਵੀ ਸੱਦ ਲਿਆ। ਬੁਲਾ ਕੇ ਮਹਾਰਾਜ ਕਹਿੰਦੇ ਵੀ ਹੋ ਸਕਦਾ ਬੱਚਿਓ ਤੁਹਾਡੇ ਮਨ ਦੇ ਵਿੱਚ ਕੋਈ ਨਾਰਾਜ਼ਗੀ ਹੋਵੇ, ਤੇ ਹੋਣੀ ਸੁਭਾਵਿਕ ਹੈ ਵੀ ਤੁਹਾਡੇ ਮਨ ਵਿੱਚ ਇਹ ਹੋਵੇ ਵੀ ਜਿਹੜੀ ਗੁਰਤਾ ਗੱਦੀ ਉਹ ਸਾਨੂੰ ਨਾ ਦੇ ਕੇ ਤੇ ਸੇਵਕ ਨੂੰ ਦੇ ਦਿੱਤੀ ਹੈ। ਕਹਿੰਦੇ ਤਾਂ ਹੁੰਡੀ ਸੀ, ਜਿਸ ਦੇ ਨਾਮ ਸੀ ਉਸ ਦੇ ਨਾਮ ਤਰਨੀ ਸੀ, ਉਹ ਤਰੀ ਹੈ। ਉਹ ਜਿਹੜੀ ਦਾਤ ਉਹਨਾਂ ਨੂੰ ਮਿਲੀ, ਤੇ ਕਹਿੰਦੇ ਜਿਹੜੀ ਦੁਨਿਆਵੀ ਜਾਇਦਾਦ ਹੈ ਉਹ ਤੁਹਾਡੇ ਪਾਸ ਹੈ। ਜੋ ਸ਼ਬਦ ਦੀ ਦਾਤ ਸੀ ਉਹਨਾਂ ਦੇ ਕੋਲ ਹੈ, ਉਹ ਜੋਤ ਉਹਨਾਂ ਵਿੱਚ ਹੈ। ਉਸ ਵਕਤ ਮਾਤਾ ਸੁਲੱਖਣੀ ਜੀ ਨੇ ਇੱਕ ਬਚਨ ਕਿਹਾ ਗੁਰੂ ਨਾਨਕ ਸਾਹਿਬ ਜੀ ਨੂੰ। ਇੱਕ ਮਾਂ ਦਾ ਹਿਰਦਾ ਜਿਹੜਾ ਵੀ ਬੱਚਿਆਂ ਵਾਸਤੇ ਫਿਕਰਮੰਦੀ ਹੋਣੀ, ਤੋ ਇੱਕ ਮਾਂ ਹੋਣ ਦੇ ਨਾਤੇ ਉਹਨਾਂ ਨੇ ਸ਼ਬਦ ਵਰਤਿਆ। ਕਹਿੰਦੇ ਜੀ ਗੁਰਤਾ ਗੱਦੀ ਤਾਂ ਤੁਸੀਂ ਬਾਬੇ ਲਹਿਣੇ ਨੂੰ ਬਖਸ਼ ਦਿੱਤੀ, ਤੇ ਮੇਰੇ ਇਹਨਾਂ ਪੁੱਤਰਾਂ ਦਾ, ਤੁਹਾਡੀ ਇਸ ਸੰਤਾਨ ਦਾ, ਇਹ ਕਿਸ ਆਸਰੇ ਹੋਣਗੇ, ਇਹਨਾਂ ਦਾ ਕੀ ਬਣੇਗਾ? ਤੇ ਗੁਰੂ ਨਾਨਕ ਸਾਹਿਬ ਜੀ ਨੇ ਬੜਾ ਪਿਆਰਾ ਬਚਨ ਜਿਹੜਾ ਹੈ ਉਹ ਬਖਸ਼ਿਸ਼ ਕੀਤਾ। ਸਾਹਿਬ ਕਹਿੰਦੇ ਨੇ, ਭਾਗਾਂ ਵਾਲੀਏ, ਇਬਾਦਤਾਂ ਵਾਲੇ, ਬੰਦਗੀ ਵਾਲੇ, ਆਰਾਧਨਾ ਵਾਲਿਆਂ ਦੇ ਦਰ ਦੇ ਤਾਂ ਜਿਹੜੇ ਕੂਕਰ ਹੁੰਦੇ ਆ ਨਾ, ਕੁੱਤੇ ਹੁੰਦੇ ਆ, ਕਹਿੰਦੇ ਉਹਨਾਂ ਦੇ ਪੈਰਾਂ 'ਚ ਵੀ ਕਰਾਮਾਤਾਂ ਹੁੰਦੀਆਂ ਤੇ ਉਹਨਾਂ ਦਾ ਵੀ ਸਤਿਕਾਰ ਲੋਕ ਕਰਦੇ ਆ, ਲੇਕਿਨ ਇਹ ਤਾਂ ਫੇਰ ਮੇਰਾ ਖੂਨ ਨੇ, ਮੇਰਾ ਲਹੂ ਹੈ, ਮੇਰੀ ਰਤ ਆ, ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਰਹੇਗੀ ਅੰਨ ਧਨ ਦੀ, ਕਿਸੇ ਪ੍ਰਕਾਰ ਦੀ ਕੋਈ ਕਮੀ, ਦੁਨਿਆਵੀ ਗੱਲ ਕੀ ਪੀਰ ਸਾਹਿਬ ਨੇ ਪਹਿਲਾਂ, ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਰਹੇਗੀ, ਪਰ ਜਨਮ ਸੌਰੇਗਾ ਜੇ ਰੱਬ ਰੱਬ ਕਰਨਗੇ। ਕਹਿੰਦੇ ਉਹ ਤਾਂ ਸੌਰਨਾ ਜੇ ਮਾਲਕ ਦੀ ਇਬਾਦਤ ਕਰਨਗੇ। ਅੰਨ ਧਨ ਪਦਾਰਥ ਦੀ ਕੋਈ ਕਮੀ ਨਹੀਂ ਰਹੇਗੀ, ਸਤਿਕਾਰ ਵੀ ਹੋਏਗਾ, ਲੇਕਿਨ ਜੀਵਨ ਸੌਰੇਗਾ ਜੇ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕਰਨਗੇ। ਤੋ ਕਹਿੰਦੇ ਜਦੋਂ ਸਤਿਗੁਰਾਂ ਨੇ ਬਚਨ ਕਹਿ ਦਿੱਤਾ, ਨਾ ਬਾਬਾ ਸ੍ਰੀ ਚੰਦ ਨੇ ਕੋਈ ਉਜ਼ਰ ਕੀਤਾ ਵੀ ਪਿਤਾ ਜੀ ਤੁਸੀਂ ਆਹ ਕਿਉਂ ਕੀਤਾ, ਉਹ ਕਿਉਂ ਕੀਤਾ, ਨਾ ਬਾਬਾ ਲਖਮੀ ਦਾਸ ਜੀ ਨੇ ਕੋਈ ਬਚਨ ਕਿਹਾ। ਸੱਤ ਕਰਕੇ ਮੰਨਿਆ ਉਸ ਚੀਜ਼ ਨੂੰ, ਆਖਿਆ ਜੀ ਜੋ ਤੁਹਾਡੀ ਆਗਿਆ, ਜੋ ਤੁਹਾਡਾ ਹੁਕਮ ਹੈ। ਉਹਦੇ ਤੋਂ ਬਾਅਦ ਫਿਰ ਸਾਖੀਕਾਰ ਨੇ ਜਿਹੜਾ ਬਚਨ ਲਿਖਿਆ, ਮਹਾਰਾਜ ਜੀ ਨੇ ਤਿੰਨ ਸ਼ਬਦ ਜਿਹੜੇ ਨੇ ਉੱਥੇ ਫਿਰ ਜਦੋਂ ਗਾਏ ਕੀਰਤਨ ਰੂਪ ਦੇ ਵਿੱਚ, ਜਦੋਂ ਸਤਿਗੁਰਾਂ ਸਰੀਰਕ ਚੋਲਾ ਤਿਆਗਣਾ, ਤਿੰਨ ਸ਼ਬਦਾਂ ਦਾ ਜ਼ਿਕਰ ਆਉਂਦਾ। ਮਹਾਰਾਜ ਜੀ ਨੇ ਤਿੰਨ ਸ਼ਬਦਾਂ ਦਾ ਗਾਇਨ ਕੀਤਾ ਉਸ ਪਿੱਪਲ ਦੇ ਰੁੱਖ ਦੇ ਥੱਲੇ ਬੈਠ ਕੇ। ਪਹਿਲਾ ਸ਼ਬਦ ਜੋ ਮਹਾਰਾਜ ਜੀ ਨੇ ਗਾਇਨ ਕੀਤਾ, ਉਹ ਆਪਾਂ ਵਡਹੰਸ ਰਾਗ ਦੇ ਵਿੱਚ ਅਲਾਹਣੀਆਂ ਸਿਰਲੇਖ ਹੇਠ ਪੜ੍ਹਦੇ ਹਾਂ। ਧੰਨ ਸਿਰੰਦਾ ਸੱਚਾ ਪਾਤਸ਼ਾਹ, ਜਿਨ ਜਗ ਧੰਦੈ ਲਾਇਆ, ਮੋਹਲਤ ਪੁੰਨੀ ਪਾਈ ਭਰੀ ਜਾਨੀਅੜਾ, ਘਤ ਚਲਾਇਆ ਜਾਨੀ ਘਤ ਚਲਾਇਆ, ਲਿਖਿਆ ਆਇਆ ਰੁੰਨੇ ਵੀਰ ਸਬਾਏ, ਕਾਇਆ ਹੰਸ ਥੀਆ ਵਿਛੋੜਾ, ਜਾਂ ਦਿਨ ਪੁੰਨੇ ਮੇਰੀ ਮਾਏ। ਜਿਹਾ ਲਿਖਿਆ, ਕਹਿੰਦੇ ਉਸ ਮਾਲਕ ਤੇਹਾ ਪਾਇਆ, ਜਿਹਾ ਪੁਰਬ ਕਮਾਇਆ, ਧੰਨ ਸਿਰੰਦਾ ਸੱਚਾ ਪਾਤਸ਼ਾਹ, ਜਿਨ ਜਗ ਧੰਦੇ ਲਾਇਆ। ਇਹ ਬਚਨ ਉਚਾਰਿਆ। ਉਹਦੇ ਤੋਂ ਬਾਅਦ ਮਹਾਰਾਜ ਜੀ ਨੇ ਦੂਸਰਾ ਸ਼ਬਦ ਪੜ੍ਹਿਆ, ਉਹ ਸੀ ਤੁਖਾਰੀ ਰਾਗ, ਜਿੱਥੋਂ ਆਰੰਭ ਹੁੰਦਾ 12 ਮਾਹ, ਤੂੰ ਸੁਣ ਕਿਰਤ ਕਰਮਾ, ਜਿੱਥੋਂ ਇਹ ਤੁਖਾਰੀ ਰਾਗ ਵਿੱਚ 12 ਮਾਹ ਦੀ ਜਿਹੜੀ ਆਰੰਭਤਾ ਹੁੰਦੀ ਆ, ਇਸ ਬਚਨ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਆਰੰਭ ਕੀਤਾ। ਕਹਿੰਦੇ ਤੂੰ ਸੁਣ ਕਿਰਤ ਕਰਮਾ ਪੁਰਬ ਕਮਾਇਆ। ਸਤਿਗੁਰਾਂ ਨੇ ਇਹ ਬਚਨ ਦਾ ਜਿਹੜਾ ਕੀਰਤਨ ਕੀਤਾ ਤੇ ਤੀਸਰਾ ਸ਼ਬਦ ਮਹਾਰਾਜ ਜੀ ਨੇ ਜਿਹੜਾ ਉਚਾਰਿਆ, ਜੋ ਆਪਾਂ ਰੋਜ਼ ਪੜ੍ਹਦੇ ਹਾਂ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਇਹ ਸ਼ਬਦ ਮਹਾਰਾਜ ਜੀ ਨੇ ਗਾਇਨ ਕੀਤਾ। ਹੁਣ ਸੋਹਿਲਾ ਸਾਹਿਬ ਦੀ ਬਾਣੀ ਨੂੰ ਜਦੋਂ ਆਪ ਜੀ ਪੜ੍ਹੋਗੇ ਤਾਂ ਸਤਿਗੁਰਾਂ ਨੇ ਵੇਖੋ ਉੱਥੇ ਵੀ ਵਿਆਹ ਦਾ ਦ੍ਰਿਸ਼ਟਾਂਤ ਦਿੱਤਾ, ਮੌਤ ਦੀ ਜਦੋਂ ਵਿਆਖਿਆ ਕੀਤੀ।
ਜਿਹੜੇ ਬਚਨ ਆਖੇ ਆ ਨਾ ਵੀ ਸ਼ੌਹ ਨੂੰ ਮਿਲਣਾ, ਕਹਿੰਦੇ ਉਹਦੇ ਘਰ ਜਾਣ ਦਾ ਚਾਅ, ਜੇ ਜਨਮ ਨੂੰ ਇੱਕ ਚਾਅ ਕਿਹਾ ਨਾ, ਤਾਂ ਸੱਚ ਜਾਣਿਓ ਸਰੀਰਕ ਚੋਲੇ ਨੂੰ ਵੀ ਤਿਆਗਣ ਨੂੰ ਚਾਅ ਆਖਿਆ, ਚਾਅ ਰੂਪ ਵਿੱਚ ਪ੍ਰਗਟ ਕੀਤਾ। ਸਾਹਿਬ ਕਹਿੰਦੇ ਪੈਰ ਤਾਂ ਪਿਛਾਂਹ ਨੂੰ ਉਹ ਖਿੱਚਦੇ ਆ ਜਿਨ੍ਹਾਂ ਨੇ ਜੋ ਮਾਲਕ ਨੇ ਕਾਰਜ ਦਿੱਤਾ ਉਹ ਨਾ ਕੀਤਾ ਹੋਵੇ। ਤੇ ਆਪਾਂ ਜਦੋਂ ਸੋਹਿਲਾ ਸਾਹਿਬ ਦੇ ਪਹਿਲੇ ਤ੍ਰੈ ਸ਼ਬਦ ਪੜ੍ਹਦੇ ਹਾਂ, ਤਿੰਨੇ ਦੇ ਤਿੰਨੇ ਸ਼ਬਦ ਗੁਰੂ ਨਾਨਕ ਸਾਹਿਬ ਦੇ ਉਚਾਰਨ ਕੀਤੇ, ਚੌਥਾ ਗੁਰੂ ਰਾਮਦਾਸ ਜੀ ਦਾ, ਪੰਜਵਾਂ ਸ਼ਬਦ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦਾ। ਤਾਂ ਮਹਾਰਾਜ ਕਹਿੰਦੇ, ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵੋ ਸੋਹਿਲਾ ਸਿਮਰਿਓ ਸਿਰਜਣਹਾਰੋ। ਤੇ ਮਹਾਰਾਜ ਉੱਥੇ ਜਿਹੜਾ ਇਹ ਬਚਨ ਕਹਿੰਦੇ, ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ, ਕਿਉਂਕਿ ਉਹ ਸਮਾਂ ਕਹਿੰਦੇ ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ ਦੇਹੁ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ, ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ, ਸੱਦਣਹਾਰਾ ਸਿਮਰੀਐ ਨਾਨਕ ਸੇ ਦੇ ਆਵਨ। ਸਤਿਗੁਰੂ ਮਹਾਰਾਜ ਜੀ ਨੇ ਇਹ ਤਿੰਨ ਸ਼ਬਦਾਂ ਦਾ ਗਾਇਨ ਕਰਕੇ ਉਹਦੇ ਤੋਂ ਬਾਅਦ ਆਖਿਆ ਕਿ ਅਸੀਂ ਹੁਣ ਸਰੀਰਕ ਚੋਲੇ ਦਾ ਤਿਆਗ ਕਰਨਾ। ਗੁਰੂ ਪਾਤਸ਼ਾਹ ਮਹਾਰਾਜ ਇੱਕ ਚਾਦਰ ਲੈ ਕੇ ਸਤਿਗੁਰੂ ਦਾਤਾ ਜੀ ਧਰਤ ਦੇ ਉੱਤੇ ਲੇਟੇ ਨੇ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਸਰੀਰਕ ਚੋਲੇ ਨੂੰ ਤਿਆਗ ਦਿੱਤਾ। ਸਾਡੇ ਕੋਲੇ ਨਾ ਚਾਰ ਜਨਮ ਸਾਖੀਆਂ ਨੇ, ਭਾਈ ਬਾਲੇ ਵਾਲੀ ਜਨਮ ਸਾਖੀ ਤੇ ਭਾਈ ਮਿਹਰਬਾਨ ਵਾਲੀ ਜਨਮ ਸਾਖੀ ਦੋ, ਫਿਰ ਵਲਾਇਤ ਵਾਲੀ ਜਨਮ ਸਾਖੀ ਤੇ ਭਾਈ ਸਾਹਿਬ ਭਾਈ ਮਨੀ ਸਿੰਘ ਹੁਣਾਂ ਵਾਲੀ ਜਨਮ ਸਾਖੀ। ਜਿਹੜਾ ਸਤਿਗੁਰਾਂ ਦੇ ਸਸਕਾਰ ਦੇ ਉੱਤੇ ਝਗੜੇ ਦੀ ਬਾਤ ਆ, ਉਹ ਜਿਹੜੀਆਂ ਦੋ ਜਨਮ ਸਾਖੀਆਂ ਨੇ, ਭਾਈ ਬਾਲੇ ਵਾਲੀ ਤੇ ਭਾਈ ਮਿਹਰਬਾਨ ਵਾਲੀ, ਉਹਨਾਂ 'ਚ ਜ਼ਿਕਰ ਨਹੀਂ ਆਉਂਦਾ। ਜਿਹੜੀਆਂ ਦੋ ਜਨਮ ਸਾਖੀਆਂ ਨੇ, ਵਲਾਇਤ ਵਾਲੀ ਤੇ ਭਾਈ ਮਨੀ ਸਿੰਘ ਵਾਲੀ, ਉਹਦੇ ਵਿੱਚ ਇਹਦਾ ਜ਼ਿਕਰ ਜਿਹੜਾ ਹੈ ਉਹ ਸਾਨੂੰ ਮਿਲਦਾ ਦੋਨਾਂ ਦੇ ਵਿੱਚ। ਔਰ ਅਸੀਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਜ਼ਰੂਰ ਸਮਝਣਾ, ਫਿਰ ਇੱਕ ਸਥਾਨਕ ਇਤਿਹਾਸ ਹੁੰਦਾ। ਜਦੋਂ ਆਪਾਂ ਤੁਸੀਂ ਕਰਤਾਰਪੁਰ ਸਾਹਿਬ ਜਿਹੜੇ ਜਾ ਕੇ ਆਏ ਹੋ, ਦਰਸ਼ਨ ਕਰਕੇ ਆਏ ਹੋ, ਉੱਥੇ ਦੋ ਰੂਪਾਂ ਵਿੱਚ ਸਥਾਨ ਬਣੇ ਹੋਏ ਆ। ਭਾਵ ਕਿ ਉੱਥੇ ਆਪਾਂ ਦੇਖਦੇ ਹਾਂ ਸਤਿਗੁਰਾਂ ਦੀ ਯਾਦ ਵਿੱਚ ਮੁਸਲਮਾਨ ਵੀਰਾਂ ਦਾ ਵੀ ਉਹ ਸਥਾਨ ਜਿਹੜਾ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੀ ਯਾਦ ਵਿੱਚ ਬਣਾਇਆ, ਤੇ ਉਹ ਜ਼ਿਆਰਤ ਕਰਦੇ ਨੇ ਉੱਥੇ, ਭਾਵ ਕਿ ਆਉਂਦੇ ਨੇ ਯਾਤਰਾ ਕਰਨ ਵਾਸਤੇ, ਹਜ਼ਰਤ ਬਾਬਾ ਨਾਨਕ ਜਿਹੜਾ ਉਹ ਸ਼ਬਦ ਵਰਤਦੇ ਆ ਤੇ ਆ ਕੇ ਨਮਸਕਾਰ ਕਰਦੇ। ਉਹ ਹੁਣ ਜਦੋਂ ਉਹਨਾਂ ਨੇ ਇਹ ਵਿਚਾਰ ਪੈਦਾ ਹੋਈ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਐਸੇ ਦਾਤੇ, ਇਹ ਕਿਸੇ ਕਵੀ ਦੇ ਲਿਖੇ ਬੋਲ ਨੇ ਵੀ ਉਹ ਦਾਤਾ ਵਾਹਦ ਐਸੇ ਮਾਲਕ ਸੀ, ਨਹੀਂ ਤੇ ਜਿਹੜਾ ਕੋਈ ਪੈਗੰਬਰ ਹੋਇਆ ਉਹਨੂੰ ਕੇਵਲ ਤੇ ਕੇਵਲ ਉਹਦੇ ਪੈਰੋਕਾਰ ਮੰਨਦੇ ਆ। ਪਰ ਵਾਹਦ ਗੁਰੂ ਨਾਨਕ ਸਾਹਿਬ ਮਹਾਰਾਜ ਐਸੇ ਨੇ ਜਿਸ ਦਾਤੇ ਨੂੰ ਹਰ ਕੋਈ ਇਨਸਾਨ, ਭਾਵੇਂ ਕਿਸੇ ਵੀ ਧਰਮ ਦਾ ਹੈ, ਕਿਸੇ ਵੀ ਜਿਹੜਾ ਉਹ ਜਾਤ ਮਜ਼ਹਬ ਵਰਨ ਦਾ ਹੈ, ਹਰੇਕ ਮਾਨ ਨਾਲ ਆਖਦਾ ਹੋਏ, ਨਹੀਂ ਆਖੇਗਾ ਤੇਰਾ ਬਾਬਾ ਨਾਨਕ ਜਾਂ ਤੁਹਾਡਾ ਬਾਬਾ ਨਾਨਕ, ਉਹ ਭਾਵਨਾ ਨਾਲ ਆਖੇਗਾ ਮੇਰਾ ਬਾਬਾ ਨਾਨਕ, ਸਾਡਾ ਬਾਬਾ ਨਾਨਕ। ਇਹ ਭਾਵਨਾ ਉਹਦੀ। ਤਾਂ ਇਸੇ ਕਰਕੇ ਉਹਦੇ ਅੰਦਰ ਦੀ ਜਿਹੜੀ ਇਹ ਭਾਵਨਾ, ਉਹਨਾਂ ਉਸ ਨੂੰ ਵਿਅਕਤ ਕੀਤਾ ਗਿਆ। ਪਰ ਸਤਿਗੁਰੂ ਮਹਾਰਾਜ ਜਿਹੜੇ ਦਾਤਾ ਜੀ ਸਰੀਰ ਵਿੱਚ ਹੁੰਦਿਆਂ ਇਹਨਾਂ ਝਗੜਿਆਂ ਨੂੰ ਮਿਟਾਉਂਦੇ ਰਹੇ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਮਾਲਕ ਨੇ ਤੇ ਝਗੜੇ ਮਿਟਾਏ ਨਾ ਉਦੋਂ ਵੀ। ਸਤਿਗੁਰੂ ਦਾਤਾ ਜੀ ਕਹਿੰਦੇ ਆ ਕਿ ਕਰਨ ਬਖੀਲੀ ਆਪ ਵਿੱਚ ਰਾਮ ਰਹੀਮ ਇੱਕ ਥਾਂ ਖਲੋਈ। ਤੋ ਉਹ ਦਾਤਾ ਜੀ ਨੇ ਨਹੀਂ ਸਨ ਚਾਹੁੰਦੇ, ਕਹਿੰਦੇ ਇੱਕ ਨੇ ਜਿਹੜਾ ਉਧਰ ਸਥਾਨ ਬਣਾਇਆ, ਸਮਾਧ ਬਣਾਈ, ਦੂਸਰਿਆਂ ਨੇ ਉਰਲੇ ਪਾਸੇ ਕਬਰ ਬਣਾਈ। ਪਰ ਜਿਹੜੀ ਰਾਵੀ ਨੇ 18 ਸਾਲ ਬਾਬੇ ਨਾਨਕ ਦਾ ਸੰਦੇਸ਼ ਸੁਣਿਆ, 18 ਸਾਲ ਜਿਹਦੇ ਕੰਢੇ ਮਹਾਰਾਜ ਉਹ ਉਪਦੇਸ਼ ਉਹਨੂੰ ਦਿੰਦੇ ਰਹੇ, ਕਹਿੰਦੇ ਉਹ ਰਾਵੀ ਨੂੰ ਵੀ ਮਨਜ਼ੂਰ ਨਹੀਂ ਸੀ ਕਿ ਬਾਬੇ ਦਾ ਦੇਹਰਾ ਬਣਾਇਆ ਜਾਏ ਤੇ ਜਾਂ ਕਬਰ ਬਣਾਈ ਜਾਏ। ਰਾਵੀ ਦੇ ਵਿੱਚ ਐਸਾ ਹੜ੍ਹ ਆਇਆ, ਉਹਨੇ ਦੋਨੋਂ ਹੀ ਜਿਹੜੇ ਨੇ ਢਾਹ ਕੇ ਆਪਣੇ ਵਿੱਚ ਮਿਲਾ ਲਏ। ਕਿੰਨੀ ਵਾਰ ਬਣਾਉਣ ਦਾ ਯਤਨ ਕੀਤਾ, ਨਹੀਂ ਹੋਇਆ। ਇਹ ਫਿਰ ਬਾਅਦ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪੋਤਰੇ, ਕਿਉਂਕਿ ਬਾਬਾ ਲਖਮੀ ਦਾਸ ਜੀ ਹੋਣਾਂ ਦੇ ਅੱਗੋਂ ਜਿਹੜਾ ਸੁਪੁੱਤਰ ਹੈ ਉਹ ਹੈ ਧਰਮਚੰਦ, ਤੇ ਧਰਮਚੰਦ ਜੀ ਹੋਣਾਂ ਦੇ ਅੱਗੋਂ ਦੋ ਸੁਪੁੱਤਰ ਨੇ, ਮਾਣਕ ਚੰਦ ਤੇ ਮਿਹਰ ਚੰਦ, ਪੜਪੋਤਰੇ ਗੁਰੂ ਨਾਨਕ ਸਾਹਿਬ ਦੇ। ਇਹ ਫਿਰ ਉਹਨਾਂ ਨੇ ਜਿਹੜੇ ਪੋਤਰੇ ਆ ਨਾ ਧਰਮਚੰਦ, ਉਹਨਾਂ ਨੇ ਕੁਝ ਰਾਖ ਉਧਰ ਨੂੰ ਲਿਆ ਕੇ ਤੇ ਰਾਵੀ ਤੋਂ ਉਰਾਰ ਇੱਧਰ ਆ ਕੇ, ਜੋ ਆਪਾਂ ਅੱਜ ਡੇਰਾ ਬਾਬਾ ਨਾਨਕ ਜਿੱਥੇ ਵੇਖਦੇ ਆ, ਉਹ ਡੇਰੇ ਤੋਂ ਸ਼ਬਦ ਜਿਹੜਾ ਉਹ ਡੇਰਾ ਬਾਬਾ ਨਾਨਕ ਬਣਿਆ। ਉਹਨਾਂ ਨੇ ਨਗਰ ਫਿਰ ਜਿਹੜਾ ਆ ਉਹ ਬਾਅਦ ਵਿੱਚ ਪਹਿਲਾਂ ਉੱਥੇ ਉਹਨਾਂ ਨੇ ਸਥਾਨ ਬਣਾਇਆ, ਹੌਲੀ ਹੌਲੀ ਵਸੋਂ ਹੋਈ, ਉਸੇ ਨੂੰ ਅੱਜ ਜਿਹੜਾ ਉਹ ਡੇਰਾ ਬਾਬਾ ਨਾਨਕ ਕਿਹਾ ਜਾਂਦਾ। ਤਾਂ ਉਸ ਜਗ੍ਹਾ ਦੇ ਉੱਤੇ ਜਦੋਂ ਝਗੜੇ ਦੀ ਬਾਤ ਹੈ ਤੇ ਵੇਖਦੇ ਆ ਵੀ ਮਾਲਕ ਸੱਚੇ ਪਾਤਸ਼ਾਹ ਦਾ ਸਥਾਨ ਜਾ ਕੇ ਵੇਖਿਆ ਤੇ ਸਰੀਰ ਉੱਥੇ ਹੈ ਨਹੀਂ। ਇਹ ਇੱਕ ਸੰਦੇਸ਼ ਸੀ ਜੋ ਹਿੱਤੇ ਰੰਧਾਵੇ ਨੂੰ ਮਹਾਰਾਜ ਜੀ ਨੇ ਅਜਿੱਤੇ ਨੂੰ ਕਿਹਾ ਸੀ। ਉਹਨੇ ਗੱਲ ਕਹੀ, ਕਹਿ ਕੇ ਸਮਾਪਤੀ, ਉਹ ਕਹਿੰਦਾ ਬਾਬਾ ਹੁਣ ਤੇ ਤੁਸੀਂ ਸਰੀਰ ਵਿੱਚ ਹੋ, ਕੋਈ ਦੁੱਖ ਸੁੱਖ ਹੁੰਦਾ ਏ, ਕੋਈ ਮੁਸ਼ਕਲ ਹੁੰਦੀ ਏ ਤੇ ਆਪਾਂ ਤੁਹਾਡੇ ਕੋਲੇ ਆਉਣੇ ਕਹਿ ਲੈਨੇ, ਤੁਸੀਂ ਅੱਗੋਂ ਦਾ ਹੱਲ ਕਰ ਦਿਓ, ਕਿਰਪਾ ਕਰ ਦਿਓ। ਤੇ ਤੁਸੀਂ ਵਾਰ-ਵਾਰ ਕਹਿੰਦੇ ਹੋ ਸਰੀਰ ਸਦਾ ਨਹੀਂ ਰਹਿਣੇ, ਤੇ ਬਾਬਾ ਫੇਰ ਅਸੀਂ ਆਪਣਾ ਦੁੱਖ ਸੁੱਖ ਕਿਹਦੇ ਕੋਲੇ ਕਿਹਾ ਕਰਾਂਗੇ? ਮਹਾਰਾਜ ਦਾ ਜੋਤੀ ਜੋਤ ਹੈ, ਇਸ ਚੀਜ਼ ਨੂੰ ਸਮਝਣਾ। ਫਿਰ ਕਿਹਨੂੰ ਕਵਾਂਗੇ ਤੁਸੀਂ ਸਰੀਰ ਕਰਕੇ ਨਹੀਂ ਰਹਿਣਾ? ਮਹਾਰਾਜ ਸੱਚੇ ਪਾਤਸ਼ਾਹ ਨੇ ਨਾ ਭਾਈ ਅਜਿੱਤੇ ਰੰਧਾਵੇ ਨੂੰ ਇੱਕ ਕੌਤਕ ਵਿਖਾਇਆ, ਆਪਣੇ ਸਰੀਰ ਦੀ ਕਹਾਣੀ ਮਿਟਾ ਕੇ ਉਹ ਸਰੂਪ ਵਿਖਾਇਆ, ਜਿਹਨੂੰ ਤੱਤ ਵਿੱਚ ਤੱਤ ਮਿਲਾਉਣ ਦੀ ਕਿਰਿਆ ਦਾ ਬਹੁਤ ਅਗਲਾ ਰੂਪ ਕਹਿੰਦੇ। ਉਹਨੂੰ ਵਿਖਾਇਆ ਤੇ ਵੇਖ ਕੇ ਉਹ ਹੈਰਾਨ ਹੋ ਗਿਆ ਤੇ ਨਾਲ ਇੱਕ ਗੱਲ ਕਹੀ, ਕਹਿੰਦੇ ਅਜਿੱਤਿਆ ਮੈਂ ਸਰੀਰ ਨਹੀਂ ਆ, ਇਹ ਬਾਤ ਨੂੰ ਕਹਿੰਦੇ ਸਮਝਣਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾਤੇ ਨੂੰ ਸਮਝਣਾ। ਕਹਿੰਦੇ ਮੈਂ ਸਰੀਰ ਨਹੀਂ ਆ, ਨਾ ਮੈਂ ਕਿਤੋਂ ਆਇਆ ਹਾਂ, ਨਾ ਮੈਂ ਕਿਤੇ ਜਾਣਾ ਹੈ, ਮੈਂ ਤਾਂ ਸਦੈਵ ਹਾਂ। ਜਿੱਥੇ ਵੀ ਭਾਵਨਾ ਨਾਲ ਚੇਤੇ ਕਰੋਗੇ, ਮੈਂ ਉਸੇ ਥਾਂ ਤੇ ਹੀ ਹਾਜ਼ਰ ਨਾਜ਼ਰ ਹਾਂ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਉਹ ਮਾਲਕ ਨੇ ਉਹ ਖੇਡ ਵਰਤਾ ਕੇ ਵਿਖਾਈ। ਤਾਂ ਕਰਕੇ ਇੱਕ ਮਰਾਠੀ ਦਾ ਜਿਹੜਾ ਆ ਇਤਿਹਾਸਕਾਰ ਵਿਦਵਾਨ ਜਿਹੜਾ ਆ, ਉਹਦਾ ਨਾਮ ਮਹੀਪਤ ਕਰਕੇ ਆਇਆ, ਉਹਨੇ ਭਗਤ ਲੀਲਾ ਅੰਮ੍ਰਿਤ ਇੱਕ ਪੁਸਤਕ ਲਿਖੀ, ਤਾਂ ਉਹਦੇ ਵਿੱਚ ਉਹ ਸ਼ਬਦ ਜਿਹੜਾ ਉਹ ਵਰਤਦਾ ਹੈ, ਉਹ ਕਹਿੰਦਾ ਗੁਰੂ ਨਾਨਕ ਸਾਹਿਬ ਸਰੀਰ ਨਹੀਂ, ਉਹ ਤਾਂ ਨੂਰ ਸਨ ਤੇ ਨੂਰ ਦਾ ਕੋਈ ਆਕਾਰ ਨਹੀਂ ਹੁੰਦਾ। ਉਹਨਾਂ ਨੇ ਉਸ ਨੂਰ ਦੇ ਨਾਲ ਸਾਰੇ ਜਗਤ ਨੂੰ ਰੁਸ਼ਨਾ ਦਿੱਤਾ, ਸਾਰੇ ਜਗਤ ਦੇ ਵਿੱਚ ਉਹ ਰੋਸ਼ਨੀ ਵੰਡੀ। ਉਹ ਗੁਰੂ ਪਾਤਸ਼ਾਹ ਮਹਾਰਾਜ ਅੱਜ ਵੀ ਉਹ ਦਾਤਾਂ ਐਸੀਆਂ ਰਹਿਮਤਾਂ ਜਿਹੜੀਆਂ ਉਹ ਸਾਹਿਬ ਜੀ ਕਰ ਰਹੇ ਨੇ। ਲੋੜ ਹੈ ਜਿਹੜਾ ਇਹ ਬਚਨ ਸਾਹਿਬ ਨੇ ਆਖਿਆ ਔਰ ਜਨਮ ਸਾਖੀ ਨੇ ਲਿਖਿਆ, ਬਾਬਾ ਮੜ੍ਹੀ ਨਾ ਗੋਰ ਗੁਰ ਅੰਗਦ ਕੇ ਹੀਏ ਮਾਹੇ। ਤੋ ਉਸ ਦਾਤੇ ਸਾਹਿਬ ਦਾ ਅਸੀਂ ਜੋਤੀ ਜੋਤ ਦਿਹਾੜਾ ਮਨਾ ਰਹੇ ਹਾਂ ਔਰ ਬਹੁਤ ਥਾਵਾਂ ਤੇ ਇਹੋ ਜਿਹਾ ਕੁਝ ਵੀ ਹੋਇਆ, ਉਹ ਬਾਅਦ ਦੀ ਬਾਤ ਹੈ ਵੀ ਗੁਰੂ ਨਾਨਕ ਸਾਹਿਬ ਦੇ ਹੱਥੋਂ ਸਰਾਧ ਕਰਾਉਣ ਦੀਆਂ ਵੀ ਕਹਾਣੀਆਂ ਆ ਗਈਆਂ। ਕਈ ਇਹੋ ਜਿਹੇ ਡੇਰੇ ਕੁਝ ਚੱਲਦੇ ਨੇ ਜਿਹੜੇ ਇਹੋ ਜਿਹੇ ਪਖੰਡ ਦੇ ਆਧਾਰ ਤੇ ਦੁਨੀਆ ਪੂਜੀ ਜਾਂਦੀ, ਗੁਰੂ ਨਾਨਕ ਸਾਹਿਬ ਦਾ ਵੀ ਸਰਾਧ ਤੱਕ ਕਰੀ ਜਾਂਦੇ ਆ ਕਦੇ ਉਹਨਾਂ ਦੇ, ਜਦ ਕਿ ਜਿਸ ਬਾਬੇ ਨਾਨਕ ਦਾ ਇਹ ਬਚਨ ਹੈ, ਜੇ ਮੁਹਾਕਾ ਘਰ ਮੋਹਿ ਘਰ ਮੋਹਿ ਪਿਤਰੀ ਦੇ, ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੈ, ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਤੇ ਫਿਰ ਦੋ ਰੂਪ ਤਾਂ ਨਹੀਂ ਨਾ ਹੋ ਸਕਦੇ ਵੀ ਬਾਬਾ ਕਵੇ ਕੁਛ ਤੇ ਕਰੇ ਕੁਛ, ਇਹ ਨਹੀਂ ਹੈ। ਇਹ ਅਸਲ ਵਿੱਚ ਬਹੁਤੀਆਂ ਥਾਵਾਂ ਦੇ ਪਖੰਡਾਂ ਨਾਲ ਹੀ ਉਹਨਾਂ ਦੀਆਂ ਕਹਾਣੀਆਂ ਚੱਲਦੀਆਂ ਨੇ, ਤਾਂ ਕਰਕੇ ਇਹੋ ਜਿਹੇ ਪਖੰਡ ਕਰਮ ਦੇ ਵਿੱਚ ਸੰਸਾਰ ਪੈਂਦਾ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਦਾਤੇ ਨੇ ਜੋ ਉਪਦੇਸ਼ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਸਾਨੂੰ ਬਖਸ਼ਿਸ਼ ਕੀਤਾ, ਉਹਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਸਕੀਏ, ਤਾਂ ਕਿ ਜੀਵਨ ਜਿਹੜਾ ਹੈ ਉਸ ਮਾਲਕ ਦੇ ਦਰ ਤੇ ਕਬੂਲ ਪੈ ਜਾਏ। ਹੋਈਆਂ ਭੁੱਲਾਂ ਦੀ ਖਿਮਾ ਕਰੋ, ਕਿਰਪਾ ਉਚਾਰਨ ਕਰੋ ਜੀ। ਵਾਹ।